ਵਿੱਚ ਜ਼ਿਲ੍ਹਾ ਵਿਕਾਸ ਕੋਆਰਡੀਨੇਟਰ ਤੇ ਮੋਨੀਟਰਿੰਗ ਕਮੇਟੀ ਦੀ ਮੀਟਿੰਗ ਹੋਈ ਹੈ। ਆਮ ਆਦਮੀ ਪਾਰਟੀ ਸਾਂਸਦ ਮਾਲਵਿੰਦਰ ਸਿੰਘ ਕੰਗ ਦੀ ਅਗਵਾਈ ਦੇ ਵਿੱਚ ਇਸ ਮੀਟਿੰਗ ਨੂੰ ਕੀਤਾ ਗਿਆ ਤੇ ਉੱਥੇ ਜ਼ਿਲ੍ਹੇ ਦੇ ਵਿੱਚ ਚੱਲ ਰਹੇ ਵਿਕਾਸ ਦੇ ਕੰਮਾਂ ਦੀ ਸਥਿਤੀ ਦਾ ਜਾਇਜ਼ਾ ਇਸ ਮੀਟਿੰਗ ਦੌਰਾਨ ਲਿਆ ਗਿਆ ਹੈ।
ਪੰਜਾਬ 'ਚ ਇੱਕ ਟ੍ਰੈਂਡ ਬਣ ਗਿਆ ਹੈ, ਮੈਨੂੰ ਲੱਗਦਾ ਹੁਣ ਇੱਥੇ ਰੋਕ ਪੈ ਜੂਗੀ ਵੀ ਅਸੀਂ ਤਾਂ ਨੌਕਰੀ ਕਰਨੀ, ਬੱਚੇ ਤਾਂ ਸਾਡੇ ਬਾਹਰ ਹੀ ਸੈਟਲ ਹੈ। ਹੁਣ ਬਾਹਰ ਵਾਲਾ ਕੰਮ ਵੀ ਮੈਨੂੰ ਲੱਗਦਾ ਹੁਣ ਸਹੀ ਸੀ ਘਟ ਰਿਹਾ ਹੈ ਤੇ ਖਤਮ ਵੀ ਹੋ ਰਿਹਾ। ਬਾਹਰ ਵੀ ਬੜੇ ਵਧੀਆ ਹਾਲ ਨਹੀਂ ਗੇ। ਸਾਡਾ ਇਹੀ ਵਧੀਆ ਮੁਲਕ ਹੈ, ਪੰਜਾਬ ਨਾਲੋਂ ਤਾਂ ਵਧੀਆ ਕੋਈ ਧਰਤੀ ਨਹੀਂ। ਕਨਸਟੀਟਿਊਸ਼ਨਲੀ ਤੇ ਜਿਹੜੀ ਲੈਜਿਸਲੇਸ਼ਨ ਹੈ ਉਹ ਉੱਪਰ ਰਹਿੰਦੀ ਹੈ, ਲੇਕਿਨ ਮੈਨੂੰ ਲੱਗਦਾ ਇਹ ਇਹ ਤੇ ਚਲੋ ਕਨਸਟੀਟਿਊਸ਼ਨ ਦਾ ਪਾਰਟ ਹੈ, ਲੇਕਿਨ ਪ੍ਰੈਕਟੀਕਲੀ ਤੇ ਸਾਰੇ ਆਪਾਂ ਸੇਮ ਪੇਜ ਤੇ ਹੀ ਹੈ। ਸੋ ਤੁਸੀਂ ਬਿਹਤਰ ਕਰ ਰਹੇ ਹੋ ਔਰ ਇਹਨੂੰ ਆਪਾਂ ਹੋਰ ਬਿਹਤਰ ਕਰੀਏ। ਹਿਊਮੈਨਿਟੇਰੀਅਨ ਗਰਾਊਂਡ ਹਰੇਕ ਇਸ਼ੂ 'ਚ, ਹਰੇਕ ਜਿਹੜਾ ਵੀ ਤੁਹਾਡੇ ਸਬਜੈਕਟ 'ਚ ਜਿੱਥੇ ਵੀ ਕੋਈ ਕੇਸ ਹੁੰਦਾ ਹੈ, ਚਾਹੇ ਹੈਲਥ ਦਾ ਹੈ, ਚਾਹੇ ਐਜੂਕੇਸ਼ਨ ਦਾ, ਅਕੋਮੋਡੇਸ਼ਨ ਦਾ ਹੈ, EMPLOYMENT ਦਾ ਹੈ, ਹਿਊਮੈਨਿਟੇਰੀਅਨ ਗਰਾਊਂਡ ਨੂੰ ਜ਼ਰੂਰ ਮਤਲਬ ਦਿਮਾਗ 'ਚ ਰੱਖੀਏ ਕੋਈ ਫੈਸਲਾ ਲੈਣ ਤੋਂ ਪਹਿਲਾਂ। ਇਹ ਮੇਰੀ ਰਿਕੁਐਸਟ ਹੈ। ਤੁਸੀਂ ਸਾਰੇ ਬਹੁਤ, ਮੈਂ ਪਹਿਲੇ ਹੀ ਕਿਹਾ, ਤੁਸੀਂ ਕੰਪੀਟੈਂਟ ਵੀ ਹੋ, ਕੁਆਲੀਫਾਈਡ ਵੀ ਹੋ। ਸੋ ਸਾਰਿਆਂ ਦਾ, ਸਾਰੇ ਐਡਮਿਨਿਸਟ੍ਰੇਸ਼ਨ ਦਾ ਬਹੁਤ ਬਹੁਤ ਧੰਨਵਾਦ। Thank.